ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 8-9 ਵਹਿੜਾਂ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਜੱਗੀ ਡੇਅਰੀ ਫਾਰਮ ਦੇ ਨਾਮ ਤੇ ਆਪਣਾ ਫਾਰਮ ਪੈਂਦਾ ਗਾ ਜੀ।
ਠੀਕ ਹੈ, ਬਰਨਾਲਾ ਸ਼ਹਿਰ ਤੋਂ।
ਹਾਂਜੀ, ਬਰਨਾਲਾ ਸ਼ਹਿਰ 'ਚ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9815569107 ਜੀ।
ਅੱਜ ਕਿੰਨੇ ਨਗ ਹਾਜ਼ਰ ਖੜੇ ਆਪਣੇ ਕੋਲ?
ਨਗ ਆਪਣੇ ਕੋਲ 10 ਹਾਜ਼ਰ ਨੇ ਜੀ ਤੇ 8-9 ਵਹਿੜਾਂ ਆਪਣੇ ਕੋਲ ਰਾਤ ਨੂੰ ਹੋਰ ਆ ਜਾਣਗੀਆਂ ਅੱਜ।
ਠੀਕ ਹੈ,
ਸਵੇਰ ਨੂੰ ਆਪਣੇ ਕੋਲ 18-19 ਨਗ ਹੋਣਗੇ ਜੀ।
ਮਤਲਬ ਜਦੋਂ ਮਰਜ਼ੀ ਕੋਈ ਬੰਦਾ ਆਵੇ, ਇੱਕ ਦੋ ਤਾਂ ਉਹਨੂੰ ਮਿਲਣਗੇ ਹੀ ਮਿਲਣਗੇ।
ਹਾਂ ਜੀ, ਐ ਮੈਨੂੰ ਤਕਰੀਬਨ ਆਪਣੇ ਕੋਲ 10 ਕੁ ਵਹਿੜਾਂ ਤਾਂ ਹਰ ਵਕਤ ਖੜੀਆਂ ਹੀ ਰਹਿੰਦੀਆਂ ਨੇ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਪਹਿਲਣ ਵੱਛੀ ਆ ਬਾਈ ਜੀ, ਚਾਰ ਦੰਦ ਹੈਗੀ ਮੂੰਹੋਂ।
ਚਾਰ ਦੰਦ, ਪਹਿਲਾ ਸੂਆ ਸੂੰਦੀ ਆ।
ਹਾਂਜੀ, ਜਮਾ ਪਹਿਲਣ।
ਕੈ ਦਿਨ ਕੱਢਦੀ ਆ ਜੇ?
ਦਿਨ ਬਾਈ ਜੀ ਲੈ ਜੂਗੀ 5-4, ਹਫਤਾ ਵੀ ਲੈ ਸਕਦੀ ਹੈਗੀ।
ਹਫਤਾ ਸੂਣ ਚ ਬਾਕੀ।
ਹਾਂਜੀ।
ਤੇ ਦੁੱਧ ਵਾਲਾ ਕੀ ਜਾਂਦਾ ਅੱਜ ਆਪਾਂ ਨੂੰ?
ਦੁੱਧ ਬਾਈ ਜੀ ਜਿਹੜਾ ਦਾ ਬੋਡੀ weight ਹੈਗਾ ਤੇ ਜ਼ਿਆਦਾ ਕੁਆਲਿਟੀ ਆ, ਐ ਮੈਨੂੰ 20 ਕਿਲੋ ਦੁੱਧ ਪਾ ਦੂਗੀ ਖੁੱਲਾ।
ਠੀਕ ਹੈ, 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ ਹਨਾ।
ਹਾਂਜੀ, ਵਧੀਆ ਬੈੜ ਆ ਜੀ, ਪੂਰੀ ਬੋਡੀ weight ਵਾਲੀ ਬੈਠਵੀਂ ਵਹਿੜ ਆ ਪੂਰੀ।
ਤੇ ਲਗਭਗ ਲੈ ਹਫਤਾ ਜਾਊ ਹਜੇ ਹਨਾ।
ਹਾਂਜੀ, ਹਫਤਾ ਲੈ ਜੂਗੀ ਵੀਰ ਜੀ ਇਹ।
ਭਾਅ ਕੀ ਰਹੂ ਇਹਦਾ?
ਭਾਅ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੀ ਹੋਣਗੇ ਜਮਾਂ।
ਹਾਂ, ਜਾਇਜ਼ ਹੋਣਗੇ ਜੀ ਜਮਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕਿਸੇ ਵੀ ਵਹਿੜ ਦਾ ਆਪਾਂ ਨਜਾਇਜ਼ ਭਾਅ ਨਹੀਂ ਕਰਦੇ ਤੇ ਜਾਇਜ਼ ਭਾਅ ਹੋਣਗੇ ਬਿਲਕੁਲ।
ਠੀਕ ਹੈ ਰੇ। ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਹਵਾਨੇ ਦੇ ਹਨਾ।
ਹਾਂ ਜੀ ਹਾਂ, ਨਾੜਾਂ ਨੂੜਾਂ ਤਾਂ ਤੁਸੀਂ ਐ ਮੰਨੋ ਜੀ ਪੂਰੀ ਟੌਪ ਵਹਿੜ ਹੈਗੀ।
ਤੇ ਦੁੱਧ ਮੰਨ ਕੇ ਚੱਲੀਏ ਵੀ 20 ਮੰਨ ਕੇ ਲੈ ਲੇ।
ਹਾਂ ਜੀ, ਥੋੜਾ ਨਾ ਆਪਾਂ ਵਹਿੜਾਂ ਤਿੰਨ ਤਿੰਨ ਚਾਰ ਚਾਰ ਲਿਆਉਣ ਲੱਗ ਗਏ ਸੀਗੇ, ਵੀਰਾਂ ਦੀ ਜ਼ਿਆਦਾ ਥੋੜੀ ਜਿਹੀ ਡਿਮਾਂਡ ਸੀਗੀ, ਕਹਿੰਦੇ ਬਾਈ ਯਾਰ ਵੀ ਜਦੋਂ ਨੂੰ ਤੇਰੀ ਵੀਡੀਓ ਦੇਖਦੇ ਆ ਉਦੋਂ ਨੂੰ ਮਾਲ ਵਿਕ ਜਾਂਦਾ, ਤਾਂ ਕਰਕੇ ਆਪਾਂ ਅੱਜ ਹੁਣ ਇਕੱਠੀਆਂ ਵਹਿੜਾਂ ਦੀ ਵੀਡੀਓ ਪਾ ਰਹੇ ਹਾਂਗੇ।
ਠੀਕ ਹੈ, ਮੰਨ ਲਾ ਹੁਣ ਜੇਠ ਦੇ ਮਹੀਨੇ ਆਪਣੇ ਕੋਲ ਵੀ 20 ਨਗ ਹਾਜ਼ਰ ਹੁੰਦੇ ਆ 10 ਤਾਂ।
ਮੈਂ ਕਿਹਾ ਜੀ ਹਾਂ ਯਾਰ, ਹਰ ਵਾਰ 10 ਤਾਂ ਜਦੋਂ ਮਰਜ਼ੀ, ਚਾਹੇ ਤਿੰਨ ਰਾਤ ਜਦੋਂ ਮਰਜ਼ੀ ਆ ਸਕਦਾ ਕੋਈ ਵੀ ਵੀਰ ਭੈਣ, 10 ਨਗ ਤਾਂ ਆਪਣੇ ਕੋਲ ਹਾਜ਼ਰ ਮਿਲਣਗੇ ਜਮਾਂ।
ਠੀਕ ਹੈ, ਜਿਹੜੀ 2 ਨੰਬਰ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਬਾਈ ਜੀ, ਤੋਰ ਪੁੱਤ।
ਕੀ ਰਿਕਾਰਡ ਰਿਹਾ ਹੋਵੇ ਇਹਦਾ ਪਲੂਣ ਦਾ?
ਰਿਕਾਰਡ ਬਾਈ ਜੀ 18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਇੱਕ ਹਫ਼ਤਾ ਬਾਕੀ ਆ ਹਜੇ ਦਾ।
ਠੀਕ ਹੈ,
ਵੈਸੇ ਆਪਾਂ ਅੱਜ ਵੀਡੀਓ ਪਾਉਣੀ ਨਹੀਂ ਸੀ, ਇਹ ਮਾਲ ਆਏ ਨੂੰ 4 ਘੰਟੇ ਹੋਇਆ ਆਪਣੇ ਕੋਲ।
ਹਲੇ ਹੰਬਿਆ ਸਕਿਆ ਥੋੜਾ ਜਿਹਾ।
ਹਾਂ, ਹੰਬੇ ਸਕਿਆ ਹਜੇ, ਐਂ ਬੈਠੀਆਂ ਵਿਚਾਰੀਆਂ ਭੁੱਖੀਆਂ ਹੀ ਖੜੀਆਂ ਗਾਵਾਂ ਸਾਰੀਆਂ ਹਜੇ।
ਠੀਕ ਹੈ, ਤਿਆਰੀ ਜੇ ਨਹੀਂ ਹਨਾ,
ਹਾਂ, ਮਤਲਬ ਤੁਹਾਨੂੰ ਪਤਾ ਜਦੋਂ ਡੰਗਰ ਉਹਦੀ ਸੋਹਣਾ ਲੱਗਦਾ ਵੀਡੀਓ 'ਚ, ਜਦੋਂ ਪੂਰੀ ਤਿਆਰੀ ਬਿਆਰੀ ਤੇ ਡੰਗਰ ਹੋਵੇ।
ਬਾਕੀ ਹਲੇ ਕੱਚੀ ਹੈ ਹਨਾ।
ਹਾਂਜੀ, ਕੱਚੀ ਆ ਬੈੜ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ ਜੀ।
ਠੀਕ ਹੈ, ਥਣ ਲੇਵੇ ਸਾਫ ਸੁਥਰੀ ਆ। ਤੇ ਭਾਅ ਵੱਧ ਰਹੂ ਇਹਦਾ?
ਹਾਂਜੀ, ਭਾਅ ਸਾਰੀਆਂ ਦੇ ਜਾਇਜ਼ ਹੋਣਗੇ ਵੀਰ ਜੀ, ਲੱਖ ਤੋਂ ਸਾਰੀਆਂ ਦੇ ਅੰਦਰ ਭਾਅ ਨੇ।
ਠੀਕ ਹੈ, 60 65 ਤੋਂ ਸ਼ੁਰੂ ਹੋ ਜਾਊਗਾ।
50 ਤੋਂ ਆਏ ਮੋ, ਹਾਂਜੀ 50 ਤੋਂ ਉੱਤੇ ਨੇ ਵੀਰ ਬਣ ਕੇ, 50 ਤੋਂ ਘੱਟ ਵਾਲਾ ਨਾ ਕੋਈ ਵੀ ਫੋਨ ਲਾਇਓ।
50 ਤੋਂ ਘੱਟ ਤਾਂ ਤੋਕੜ ਵੀ ਆਉ, ਤੋਕੜ ਹੁੰਦੀ ਹੈ ਹਨਾ, ਤੋਕੜ ਆਪਾਂ ਲਿਆਉਂਦੇ ਨਹੀਂ।
ਹਾਂਜੀ ਹਾਂ, ਆਪਣੇ ਕੋਲੇ ਜ਼ਿਆਦਾਤਰ ਜਿਹੜੇ ਰੇਟ ਹੋਣਗੇ ਨਾ ਬਾਈ ਜੀ, ਉਹ 60 ਤੋਂ ਲੈ ਕੇ 75 ਦੇ ਵਿੱਚ ਹੋਣਗੇ
ਠੀਕ ਹੈ, ਇਹ ਤੋਂ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਬਾਈ ਜੀ। 20 ਕਿਲੋ ਤਾਂ ਮੰਨ ਕੇ ਲੈ ਲਵੇ ਇਹਨੂੰ।
20 ਕਿਲੋ ਦੁੱਧ ਤੇ ਲੈ ਜਾਓ 2-4 ਦਿਨਾਂ 'ਚ।
ਹਾਂ, ਨਹੀਂ ਹਫਤਾ ਲੈ ਜੂ ਵੀਰੇ, ਇਹ ਤਾਂ ਵੱਛੀ ਬਣੂਗੀ ਬਹੁਤ ਜ਼ਿਆਦਾ ਯਾਰ, ਬਾਹਲੀ ਠੰਡੀ ਹੈ ਵੱਛੀ।
ਬਾਕੀ ਠੰਡੀ ਠੁੰਡੀ ਓਕੇ ਹੈ ਹਨਾ।
ਬਾਕੀ ਜਿਹੜਾ ਇਹਨਾਂ ਦੇ ਲੇਵੇ ਆ ਨਾ, ਐ ਮੰਨ ਲੈ ਯਾਰ ਸਟਿਚ ਆਰਡਰ ਨੇ ਜਮਾ ਫਿਟਿੰਗ, ਐ ਪੂਰਾ ਥਣ ਲੇਵੇ ਆ ਦੇਖ ਲਾ, ਜਮਾ ਐ ਤੂਈ ਵਾਲਾ ਥਣ ਆ, ਕਿਸੇ ਗਾਂ ਦੇ ਵੀ ਕੋਈ ਕੱਟ ਵਾਲਾ ਥਣ ਨਹੀਂ ਹੋਊਗਾ।
ਠੀਕ ਹੈ, ਫਿਟਿੰਗ ਵਾਲਾ ਲੇਵਾ। ਠੀਕ ਹੈ,
ਇਹਨਾਂ ਨੂੰ ਕੋਈ ਮਟਾਰਸ ਵਗੈਰਾ ਜਾਂ ਚਵਾਈ ਕੰਨੀਓ ਨਹੀਂ ਦਿੱਕਤ ਆਉਂਦੀ ਇਹਨਾਂ ਨੂੰ ਵੀ ਇਹ ਬਾਲਟੀ ਜੁਲਕ ਜੁਲਕ ਕਰੀ ਜਾਣਗੀਆਂ।
ਠੀਕ। ਤੇ ਅੱਗੇ ਆਪਾਂ ਜਿਹੜੀ 13 ਨੰਬਰ ਬੈਠ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ?
ਪੂਰਾ ਸੂਆ ਬਾਈ ਜੀ ਦੂਜਾ ਪਿਆ ਹੋਰ, ਕਿਉਂਕਿ ਬਾਈ ਦਾ ਨਾ ਹਜੇ ਅਸਲ ਕੱਲ ਨੂੰ ਜਾ ਕੇ ਮੂੰਹ ਲੱਗਣਗੇ।
ਠੀਕ ਹੈ।
ਕੋਈ ਵੀ ਵੀਰ ਜਦੋਂ ਕੱਲ ਨੂੰ ਆਊਗਾ, ਉਹਨਾਂ ਨੂੰ ਪੂਰੀਆਂ ਸੋਹਣੀਆਂ ਲੱਗਣਗੀਆਂ। ਇਹ ਥੋੜ੍ਹੀਆਂ ਨਰਮ ਨੇ ਬਹਿਣਾ, ਦੇਖੋ ਜਿਵੇਂ ਆਹ ਬੱਚੀ ਉਹਨਾਂ ਦਾ ਭਲ ਭੁਲ ਜੀ ਕਰੀ ਫਿਰਦੀ ਹੈ ਨਾ।
ਕਹਿ ਇੱਕ ਦਿਨ ਭਲਾ ਪਾ ਜਾਂਦੀ ਹੈ ਹਨਾ।
ਹਾਂ ਜੀ,
ਕਿਹੜਾ ਸੂਆ ਇਹ ਮੰਨ ਕੇ ਚੱਲ? ਦੂਜਾ ਸੂਆ।
ਦੂਜਾ ਸੂਆ ਬਾਈ ਜੀ, ਦੂਜਾ ਸੂਆ ਪਿਓਰ।
ਕੱਢ ਜੋ ਹਫਤਾ ਅਜੇ।
ਹਾਂ, ਖੁੱਲਾ ਕੱਢ ਦੋ ਬਾਈ, 10 ਦਿਨ ਵੀ ਲੈ ਸਕਦੀ ਹੈ।
ਸੋ ਹਫਤਾ 10 ਦਿਨ ਬਾਕੀ, 20 ਤੇ 20 ਦੇ ਆਸ-ਪਾਸ ਮੰਨ ਲੈ
24 ਬਾਈ, 24 ਕਿਲੋ ਦੁੱਧ ਮਾਲਕ ਨੇ ਦੱਸਿਆ ਆਪਾਂ ਨੂੰ ਵੀ।
ਪਲੂਣ ਦਾ ਜੋ।
ਹਾਂ, ਪਲੂਣ ਦਾ ਵੀ 12-12 ਕਿਲੋ ਦੁੱਧ ਵੀਰੇ ਸਾਡਾ ਟਾਈਮ ਦਾ ਚੋਇਆ ਹੋਇਆਗਾ।
ਪਰ ਆਪਾਂ ਗਰਮੀ ਵਾਲਾ ਅੰਦਾਜ਼ਾ ਲਾ ਕੇ ਜਿਹੜੇ 20 ਤੋਂ ਪਾਰ ਵਾਲੀ ਹੈਗੀ ਹੈ।
20 ਤੋਂ ਪਾਰ ਵਾਲੀ ਹੈਗੀ ਆ ਵੀਰੇ। ਬਾਕੀ ਜਿਹੜਾ ਦੁੱਧ ਹੁੰਦਾ ਵੀਰੇ, ਆਪਾਂ ਵੀਡੀਓ 'ਚ ਪਹਿਲਾਂ ਵੀ ਬੋਲਦੇ ਹਨਾ, ਦੁੱਧ ਆਪਣੇ ਘਰ ਦਾ ਹੈਗਾ ਜਾ ਕੇ ਆਪਣੀ ਸੇਵਾ ਦਾ।
ਠੀਕ ਹੈ, ਜਾਇਜ਼ ਗੱਲ ਆ। ਇਹ ਸੇਵਾ ਜਿਹੜੇ ਹਿਸਾਬ ਨਾਲ ਕਰਨਗੇ ਉਸ ਹਿਸਾਬ ਨਾਲ ਦੁੱਧ ਪਾ।
ਹਾਂ, ਕੋਈ ਵੀ ਵੀਰ ਨੇ ਲੈ ਕੇ ਜਾਣੀ ਆ, ਆਪਦੇ ਬਾਡੀ weight ਤੋਂ, ਇਹਦੀ ਕੁਆਲਿਟੀ ਤੋਂ ਅੰਦਾਜ਼ਾ ਲਾ ਕੇ ਲਿਜਾ ਸਕਦੇ ਆ ਦੁੱਧ ਦਾ।
ਬਾਕੀ ਥਣ ਥੁਣ ਸੋਹਣਾ ਹਨਾ।
ਮਤਲਬ ਆਪਾਂ ਗਾਰੰਟੀ ਦੁੱਧ ਦੀ ਕਿਸੇ ਵੈੜ ਦੀ ਵੀ ਨਹੀਂ ਦਿੰਦੇ ਹੈਗੇ।
ਜਾਇਜ਼ ਗੱਲ ਆ। ਇਹ ਇੱਕ ਆਪਣਾ ਦੇਖ ਕੇ ਅੰਦਾਜ਼ਾ ਇਹਨਾਂ ਦੇ ਹਨਾ।
ਹਾਂ, ਅੰਦਾਜ਼ਾ ਵੀਰ ਜੀ, ਕਿਉਂਕਿ ਆਪਾਂ ਰੋਜ਼ ਕਾਰੋਬਾਰ ਕਰਦੇ ਆ, ਉਹਦੇ ਨਾਲ ਡੰਗਰ ਨਾਲ ਡੰਗਰ ਮਨਾਇਆ ਜਾਂਦਾ ਵੀ ਆਹ ਡੰਗਰ ਉਵੇਂ ਸੀ, ਉਹਨੇ ਇੰਨਾ ਦੁੱਧ ਕੱਢਤਾ ਸੀ।
ਠੀਕ ਹੈ। 4 ਨੰਬਰ ਦੇਖਦੇ ਆ, ਵੱਡੀ ਡੱਬੀ ਬੈੜ।
ਬਾਹਲੀ ਉੱਚੀ ਲੰਮੀ ਵੈੜ ਆ ਵੀਰੇ, ਇਹਦਾ ਭਾਅ ਲੱਖ ਤੋਂ ਬਾਹਰ ਹੋਊਗਾ।
ਤੂੰ ਦੰਦੋਂ ਕਿਵੇਂ ਹੈ?
ਦੰਦਾਂ 'ਚ ਪਤਾ ਨਹੀਂ ਯਾਰ ਦੁੱਗੀ ਆ ਕੋਈ ਚੌਗੀ ਆ, ਦੰਦੋਂ ਦੇਖੇ ਨਹੀਂ ਵੀਰੇ।
ਦੂਜਾ ਸੂਆ ਸੁੰਦੀ ਹੈ।
ਹਾਂ, ਹੈ ਸੂਆ ਦੂਜਾ ਪਿਓਰ। ਖੋਲ ਦੇ ਪੁੱਤ।
ਤੋਰੀ ਇਹਨੂੰ। ਤੇ ਕੀ ਇਹਦਾ ਰਿਕਾਰਡ ਵਗੈਰਾ ਦੱਸਿਆ ਆਪਣੇ ਮਾਲਕਾਂ ਨੇ?
ਰਿਕਾਰਡ ਬਾਈ ਜੀ 32 ਕਿਲੋ ਦੁੱਧ ਪਲੂਣ ਦਾ ਦੱਸਿਆ ਮਾਲਕ ਨੇ, 15 ਦਿਨ ਬਾਕੀ ਨੇ ਹਜੇ।
ਠੀਕ ਹੈ, ਠੀਕ ਹੈ,
ਐ ਮੰਨੋ ਵੀ ਜਿਹੜੀ ਐਤਕੀ ਗਰਮੀ ਆ ਜਾਂ ਹੋਰ ਆ, ਥਣ ਮਸ਼ੀਨੀ ਆ, ਮਸ਼ੀਨ ਤੋਂ ਹੀ ਇਹ ਆਈ ਆ ਪਹਿਲਾਂ।
ਠੀਕ ਹੈ,
ਹਾਂ, ਫਾਰਮ ਦੀ ਵਹਿੜ ਆ, ਸੀਮਨ ਵਗੈਰਾ ਦੀ ਸਾਰੀ ਡਿਟੇਲ ਆਪਣੇ ਕੋਲ, ਜਿਹੜੇ ਫਾਰਮ ਤੋਂ ਆਪਾਂ ਲਈ ਆ।
ਠੀਕ ਹੈ।
ਬਹੁਤ ਟੌਪ ਦੀ ਵਹਿੜ ਆ, ਪੂਰੀ ਕੱਦ ਕਾਠ ਵਾਲੀ ਵੱਡੀ, ਅੱਜ ਦੇ ਮਾਲ ਦੀ ਆਪਣੇ ਟੱਪਰ ਵਹਿੜ ਆ ਸਾਰਿਆਂ ਦੀ ਇਹ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਬਾਈ ਜੀ ਜਿਵੇਂ ਗਰਮੀ ਆ ਰਹੀ ਆ ਮੂਹਰੇ, 30 ਕਿਲੋ ਖੁੱਲਾ ਪਾ, ਚਾਹੇ ਅਗਲੇ ਨੇ 32 ਚ ਹੋਇਆ ਚਾਹੇ 34 ਚ ਹੋਇਆ, 30 ਦਾ ਜਮਾ ਵੱਟ ਤੇ ਪਿਆ।
ਸਿਆਲ ਹੁੰਦਾ। ਠੀਕ ਆ।
30 ਦਾ ਮਤਲਬ ਕੋਈ ਦਿੱਕਤ ਹੀ ਨਹੀਂ ਹੈਗੀ 30 ਵਾਲੀ ਤਾਂ।
ਸੋ 30 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਕੱਦ ਕਾਠ ਬਹੁਤ ਆ, ਉੱਚੀ ਲੰਬੀ ਜਿੰਦ ਜਾਨ ਵਾਲੀ। ਚੌਥੇ ਨੰਬਰ ਤੇ ਵਹਿੜ ਆ ਗਈ, ਪਿਓਰ ਐਚ ਆ, ਦੰਦਾਂ ਚ ਹੋ ਲਗਭਗ, ਦੰਦ ਵੀਰ ਨੇ ਚੈੱਕ ਨਹੀਂ ਕੀਤੇ। ਤੇ ਲੇਵਾ ਲੂਆ ਦੇਖੋ ਕਿਆ ਬਾਤ ਆ, ਪੂਰਾ ਸਟੈਚਰ ਐਡਾ, ਢਿੱਲ ਢੁੱਲ ਬਹੁਤ ਪਈ ਆ।
ਭਾਈ ਬੋਲੀ ਬਣੂਗੀ ਯਾਰ,
ਠੀਕ ਹੈ। ਸਫਾਈਆਂ ਸਫੂਈਆਂ ਬਹੁਤ ਆ ਬੈਠਦੇ ਹਨ।
ਇਹਦਾ ਬਹੁਤ ਜ਼ਿਆਦਾ ਲੇਵਾ ਬਣਾਉਣਾ ਬੱਚੀ ਨੇ।
ਠੀਕ ਹੈ। ਅੱਗੇ ਆ ਗਈ ਇਹ
ਇਹ ਵੀ ਪਲੂਣ ਆ ਵੀਰੇ, ਇਹ ਤੋਰ ਦੇ।
ਪੰਜਵੇਂ ਨੰਬਰ ਤੇ।
ਹਾਂਜੀ, ਇਹ ਪਹਿਲਣੀ ਆ, ਹੋ ਸਕਦਾ ਦੰਦਾਂ 'ਚ ਹੀ ਹੋਵੇ, ਇਹ ਦੁੱਗੀ ਚੌਗੀ ਹੋਊਗੀ, ਨਹੀਂ ਪਤਾ ਖੀਰੀ ਖੂਰੀ ਹੋਵੇ।
ਠੀਕ ਹੈ।
ਆਪਾਂ ਨੇ ਮਾਲ
ਦੋਂਦੀ ਲੱਗਦੀ ਹੈ ਨਾ, ਦੋ ਦੰਦ, ਭਲੂਣ ਪਹਿਲਾ ਸੂਆ।
ਦੋ ਦੰਦਾਂ ਪਿਓਰ, ਪਹਿਲਾ ਸੂਆ।
ਠੀਕ ਹੈ। ਰਾਜੀ ਰੂਜੀ ਬਹੁਤ ਆ ਹਨਾ, ਬੋਡੀ ਵੇਟ ਬਹੁਤ ਜ਼ਿਆਦਾ ਆ।
ਹੋਰ ਆ, ਇਹ ਸਾਰਾ ਮਾਲ ਆਪਣਾ ਲਿਆ ਇਕੱਠਾ।
ਠੀਕ ਹੈ,
ਉੱਥੇ ਕੀ ਗੱਲ ਹੁੰਦੀ ਆ ਵੀ ਉੱਥੇ ਨਹੀਂ ਵਹਿੜਾਂ ਇੰਨੇ ਦੰਦ ਨੂੰ ਪੱਟ ਕੇ ਦੇਖੇ ਨਹੀਂ ਜਾਂਦੇ ਆਪਣੀ।
ਠੀਕ ਹੈ,
ਜਿਵੇਂ ਆਹ ਕੱਲੀ ਵੱਡੀ ਵਹਿੜ ਆਪਣੀ ਫਾਰਮ ਚੋਂ ਲਈ ਹੋਈ ਆ, ਬਾਕੀ ਸਾਰਾ ਮਾਲ ਆਪਣਾ ਬਾਹਰੋਂ ਮੰਡੀਆਂ ਤੋਂ ਹੀ ਲਿਆ ਵਾ ਹੁੰਦਾ ਗਾ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀਰੇ ਯਾਰ 20 ਕਿਲੋ ਦੁੱਧ ਤਾਂ ਦੇ ਦਿਓਗੀ, ਕੁਆਲਿਟੀ ਬਹੁਤ ਚੰਗੀ ਹੈ।
ਜਾਨ ਜੂਨ ਬਹੁਤ ਚੰਗੀ ਹੈ ਹਨਾ।
ਹਾਂ, ਜਾਨ ਜੂਨ, ਕਲਰ ਪ੍ਰਿੰਟ ਬਰੀਡ।
ਬਾਕੀ ਸਮੀ ਬੜੀ ਬਹੁਤ ਜ਼ਿਆਦਾ ਆ।
ਹਾਂ,
ਠੀਕ ਹੈ, ਲੈ ਚੱਲੋ ਜੀ।
ਬਾਕੀ ਯਾਰ ਕੱਲ ਨੂੰ ਇਦੋਂ ਵੀ ਦੁੱਗਣੀਆਂ ਬਣ ਜਾਣਾ ਇਹਨਾਂ ਨੇ ਜਦੋਂ
ਹਾਂ, ਥੋੜੇ ਹੰਬੇ ਥੱਕੇ ਥਕਾਵਟ ਦਾ।
ਹਾਂ, ਹੰਬੇ ਥੱਕੇ ਡੰਗਰ।
ਤੇ ਅੱਗੇ ਆਪਾਂ ਜਿਹੜੀ 6ਵੇਂ ਨੰਬਰ ਤੇ ਵੱਛੀ ਦੇਖਦੇ ਆ।
ਹਾਂ ਬਾਈ ਜੀ, ਦੋ ਦੰਦ ਦਾ ਮੂੰਹੋਂ।
ਇਹ ਵੀ ਬਲੂਨ ਆ ਹਨਾ?
ਇਹ ਵੀ ਬਲੂਨ ਹੈਗੀ।
ਬਾਕੀ ਲੇਵਾ ਲੂਵਾ ਬਹੁਤ ਪਿਆਰਾ ਇਹਦਾ ਹਨਾ?
ਲੇਵਾ ਬਾਈ ਯਾਰ ਬਹੁਤ ਸੋਹਣਾ ਲੇਵਾ ਇਹ ਲਾਲਾ, ਜਿਵੇਂ ਏਖੜ ਲਾਈ ਹੁੰਦੀ ਆ ਐ ਲੇਵਾ।
ਠੀਕ ਹੈ, ਪਲਾਂਜਾ ਪਲੂੰਜਾ ਪਾਉਣ ਲੱਗ ਗਈ ਹਨਾ?
ਹਜੇ ਹਾਂ, ਹਜੇ ਐ ਮੰਨ ਲਾ ਵੀ ਪੂਰਾ ਟੌਪ ਯਾਰ, ਚਾਹੇ ਬੰਦਾ ਮਸ਼ੀਨ ਲਾ ਲੇ ਚਾਹੇ ਹੱਥੀਂ ਚਵਾਈ ਕਰ।
ਤੇ ਲੇਵਾ ਫਿਟਿੰਗ ਵਾਲਾ ਅੱਗੇ ਪਿੱਛੇ ਦਾ ਕੱਢਣਾ ਇਹਨੇ ਜਮਾਂ। ਕਿੰਨਾ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਉਹ ਤਾਂ ਬਾਈ ਯਾਰ 22-23 ਕਿਲੋ ਦੇ ਦੂਗੀ ਖੁੱਲਾ।
20 ਤੋਂ ਪਾਰ ਵਾਲੀ ਹੈਗੀ ਆ ਹਨਾ?
20 ਤੋਂ ਪਾਰ ਤਾਂ ਖੁੱਲਾ ਹੀ ਦੇ ਦੂਗੀ ਆਰਾਮਦਾਰੀ ਨਾਲ।
ਤੇ ਕੱਢ ਜੂ ਡੰਗ ਦਿਹਾੜੀ ਹਜੇ ਹਨਾ?
ਵੱਧ ਲੈ ਜੂ ਬਾਈ ਯਾਰ, 2-4 ਦਿਨ ਲੈ ਜੂਗੀ ਹਜੇ।
2-4 ਦਿਨ ਲੈ ਜੂ। ਤੇ ਕੱਦ ਕਾਠ ਵੀ ਬਹੁਤ ਚੰਗਾ ਤੇ ਲੱਤ
ਪੂਰਾ ਬਾਈ ਯਾਰ, ਕਿਸੇ ਨੇ ਥੋੜੀ ਜਿਹੀ ਵਿਚਾਰੀ ਸਾਂਭੀ ਨਹੀਂ ਹੈਗੀ, ਉੱਤੋਂ ਪਤਲੀ ਆ।
ਠੀਕ ਹੈ,
ਨਹੀਂ ਤਾਂ ਤੂੰ ਇਹ ਮੰਨ ਲਾ ਜਿੰਨਾ ਇਹਦਾ ਕੱਦ ਕਾਠ ਆ ਤੇ ਬੋਡੀ weight ਆ, ਥੱਲੋਂ ਲੇਵਾਗਾ ਤੇ ਲੱਖਾਂ ਤੋਂ ਬਾਹਰ ਵਾਲਾ ਕੰਮ ਸੀ ਇਹਦਾ।
ਜਾਇਜ਼ ਗੱਲ ਆ। ਸਫਾਈਆਂ ਸਫੂਈਆਂ ਵੈੜ ਤੇ ਬਹੁਤ ਜ਼ਿਆਦੇ ਆ ਹਨਾ?
ਬਹੁਤ ਸਫਾਈ ਆ ਵੀਰੇ, ਬਹੁਤ ਜ਼ਿਆਦਾ ਸਫਾਈ।
ਤੇ ਵੀਰੇ 7ਵੇਂ ਨੰਬਰ ਜਿਹੜੀ ਵੈੜ ਦੇਖੀ ਹੈ ਨਾ,
ਸੱਤਵੇਂ ਨੰਬਰ ਤੇ ਵੀਰ ਜੀ ਐ ਮੰਨੋ ਇਹ ਚ 30% ਸਾਹੀਵਾਲ ਦਾ ਕਰੋਸ ਤੇ 70% ਜਰਸੀ ਆ।
ਦੋ ਬਾਂਤਾ ਮੇਲ ਆ ਹਨਾ?
ਹਾਂ, ਇਹਦੀ ਫੈਟ ਵਗੈਰਾ ਤੇ ਦੁੱਧ ਦੀ ਕੁਆਲਿਟੀ ਬਹੁਤ ਚੰਗੀ ਰਹੂਗੀ।
ਠੀਕ ਹੈ
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਗਈ।
ਭਾਈ, ਕਿਹੜਾ ਸੂਆ ਸੂੰਦੀ ਹੈ? ਸੂਆ
ਸੁਬਾਹ ਪਹਿਲਾਂ ਬਾਈ ਜੀ ਜਮਾ।
ਪਹਿਲਾ ਸੂਆ, ਕ੍ਰਾਸ ਬੈੜ ਆ ਤੇ ਜਿਵੇਂ ਮੱਝ ਦਾ ਮੁਕਾਬਲਾ ਕਰੂ ਇਹਦਾ।
ਹਾਂ, ਮੈਂ ਕਿਹਾ ਵੀਰੇ ਯਾਰ ਅੱਜ ਦੇ ਹਿਸਾਬ ਵਾਲੀ ਤੋਂ 1.5 ਲੱਖ ਵਾਲੀ ਮੱਝ ਬੰਦੀ ਬਰੋਬਰ ਢੁਕੂਗੀ ਉਹਦੇ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਯਾਰ 16-17 ਕਿਲੋ ਕੱਢ ਦੂਗੀ, 15 ਤੋਂ ਪਾਰ ਹੀ ਚੱਲੂਗੀ ਇਹ।
ਜਾਇਜ਼ ਗੱਲ ਆ, ਭਾਅ ਵੱਧ ਹੋਵੇ ਇਹਦਾ।
ਭਾਅ ਜਮਾ ਜਾਇਜ਼ ਹੋਊਗਾ ਜੀ।
ਠੀਕ ਹੈ, ਅੱਗੇ ਆ ਗਈ 8ਵੇਂ ਨੰਬਰ ਤੇ।
ਹਾਂ ਬਾਈ, ਜਰਸੀ ਵੱਛੀ ਹੈਗੀ, ਅੱਜ ਸੂਈ ਨੂੰ ਤੀਜਾ ਦਿਨ ਆਪਣੇ ਕੋਲੇ ਸੂਈ ਆ ਜਮਾ।
ਠੀਕ ਹੈ, ਠੀਕ ਹੈ,
ਐ ਮੰਨ ਲਾ ਵੀ ਇਹ ਥੱਲੇ 16 ਕਿਲੋ ਬੌਲੀ ਜਮਾ ਤਿਆਰ ਆ, ਵੱਛੀ ਆ ਖੜੀ ਆ।
ਮਗਰ ਜਰਸੀ ਦੀ ਬੱਚੀ ਹੈਗੀ,
ਹਾਂ, ਮਗਰ ਜਰਸੀ ਦੀ ਵੱਛੀ ਆ ਵੀਰੇ।
ਮਗਰ ਜਰਸੀ ਦੀ ਬੱਚੀ ਹੈਗੀ, 16 ਲੀਟਰ ਬੋਲਾ ਹਾਜ਼ਰਾ।
ਜਮਾ ਹਾਜ਼ਰਾ, ਚਾਹੇ ਕੋਈ ਵੀਰ ਦੋ ਡੰਗ ਚਾਰ ਡੰਗ ਜਦੋਂ ਮਰਜ਼ੀ ਚੋ ਕੇ ਲਿਜਾ ਸਕਦਾ ਆਪਣੇ ਕੋਲੋਂ।
ਠੀਕ ਹੈ, 8 ਲੀਟਰ ਟਾਈਮ ਦਾ ਬਣਾ ਕੇ ਦੇ ਦਾਂਗੇ।
8 ਲੀਟਰ ਜਮਾ ਵੀਰੇ, ਫੁੱਲ ਬੜਾ ਫੁੱਲ।
ਚੋਣ ਚਵਾ ਦੀ ਇੱਕ ਨੰਬਰ ਹੈ ਹਨਾ?
ਦੁੱਧ ਵੀਰੇ 22 ਕਿਲੋ ਦੇਣਾ ਵੱਛੀ ਨੇ।
ਠੀਕ ਹੈ,
ਐ ਮੰਨ ਲਾ ਵੀ ਬਾਡੀ ਸਟਰਕਚਰ ਬਹੁਤ ਸੋਹਣਾ ਵੱਛੀ ਦਾ।
ਠੀਕ ਹੈ,
ਜਿਹੜੇ ਜਰਸੀਆਂ, ਚਲੋ ਆਮ ਜਰਸੀਆਂ ਬਹੁਤ ਆਉਂਦੀਆਂ ਵੀਡੀਓ 'ਚ, ਪਰ ਇਹ ਜਰਸੀ ਟੌਪ ਕਲਾਸ ਅੱਜ ਦੇ ਸਮੇਂ ਦੀ।
ਠੀਕ ਹੈ। ਅੱਗੇ ਆ ਤਾਜੀ ਸੂਈ ਹੈ ਹਨਾ?
ਹਾਂ ਬਾਈ, ਜੇਰ ਪਈ ਜਾਂਦੀ ਆ। ਚਲੋ ਜੇਰ ਪੈ ਜਾਂਦਾ, ਕਾਹਨੂੰ ਠਾਲਣੀ ਆ ਵਿਚਾਰੀ, ਚਲ ਠਾਲ ਦਿੰਦੇ ਆ ਤਾਂ ਕੀ ਉੱਠ ਖੜੇ।
ਠੀਕ ਹੈ, ਤੇ ਬੱਚਾ ਇਹਨੇ ਕੀ ਦੇਤਾ?
ਇਹਦੇ ਮਗਰ ਬੱਚਾ ਬਾਈ ਜੀ।
ਠੀਕ ਹੈ, ਆ ਚੱਕ
ਆਹ ਲਓ ਜੀ, ਆਹ ਪਈ ਆ ਜੇਰ ਸਾਰੀ ਦੀ ਸਾਰੀ।
ਗਣਾ ਬੰਦਨੇ ਪੈ ਗਈ ਜਮਾ ਹਨਾ?
ਹਾਂ, ਆ ਜੇਰ ਦਿਖਾ ਦਿਓ ਪਹਿਲਾਂ, ਜੇਰ ਹੀ ਦਿਖਾ ਦਿਓ ਕਈ ਯਾਰ ਕੋਈ ਵੀਰ ਫਿਰ ਮੁੜ ਕੇ ਕਹਿੰਦੇ ਆ ਵੀ ਹਨਾ।
ਜੇ ਤਾਂ ਆਪਣੇ ਸਾਹਮਣੇ ਪਈ ਆ।
ਹਾਂ, ਬੱਚਾ ਬਾਈ ਜੀ, ਬੱਚਾ।
ਬੱਚਾ ਇਹਨੇ ਕੀ ਦਿੱਤਾ? ਤੇ ਭਾਣਾ ਭੁਲਾ ਪਾਈ ਫਿਰਦੇ ਮਾੜੇ ਜਿਹੇ ਹਨਾ?
ਹਾਂ ਵੀਰੇ, ਮਾੜਾ ਮੋਟਾ ਤਾਂ ਫਿਰ ਯਾਰ ਬਹਿਣਾ ਆਈਆਂ ਰਾਤ ਹੀ ਸਾਰੇ ਆਪਣੇ ਕੋਲ ਤੜਕੇ ਆਈਆਂ 4 ਵਜੇ, ਤਾਂ ਕਰਕੇ ਹਜੇ ਥੱਕੀਆਂ ਹੰਬੀਆਂ, ਕੋਈ ਇਹਨਾਂ ਦਾ ਮੂੰਹ ਸਿਰ ਨਹੀਂ ਹੈਗਾ।
ਠੀਕ ਹੈ,
ਆਪਣੀ ਕੋਈ ਵੀਡੀਓ ਪਾਉਣ ਵਾਲਾ ਮਕਸਦ ਹੈ ਨਹੀਂ ਸੀ।
ਠੀਕ ਹੈ,
ਚਲੋ ਅੱਜ ਤੁਸੀਂ ਇੱਧਰ ਨੇੜੇ ਆਏ ਹੋਏ ਸੀ, ਮੈਂ ਕਿਹਾ ਵੀ ਵੀਰਾਂ ਨੂੰ ਦਿਖਾ ਦਈਏ।
ਠੀਕ ਹੈ। ਤੇ ਨੰਬਰ ਬੋਲੀ ਦੁਬਾਰੇ ਆਪਣਾ।
ਮੋਬਾਈਲ ਨੰਬਰ ਹੈਗਾ ਵੀਰ ਜੀ 9815569107, ਜੱਗੀ ਡੈਰੀ ਫਾਰਮ ਬਰਨਾਲਾ।
ਮੱਲਾ ਜਦੋਂ ਕਿ ਆਵੇ ਇੱਥੇ ਨਗ ਹਾਜ਼ਰ ਮਿਲਣਗੇ ਜਮਾ।
10 ਲੱਖ ਵੀਰੇ ਹਰ ਵਕਤ ਹੁੰਦੇ ਆਪਣੇ ਕੋਲੇ, ਜਦੋਂ ਮਰਜ਼ੀ ਕੋਈ ਵੀਰ ਭੈਣ ਜਦੋਂ ਮਰਜ਼ੀ ਆ ਸਕਦਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।